ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਇਹ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕੋਈ ਸਾਨੀ ਨਹੀਂ ਹੋ ਸਕਦਾ, ਲੇਕਿਨ ਉਹਨਾਂ ਦੇ ਸੇਵਕ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੀ ਬੜੀ ਮਹਾਨ ਕੁਰਬਾਨੀ ਆ, ਉਹਨਾਂ ਨੂੰ ਸੰਬੰਧਿਤ ਇਹ ਯਾਦਗਾਰ ਗੁਰਦੁਆਰਾ ਜਿਹੜਾ, ਜਿੱਥੇ ਉਹ ਪਵਿੱਤਰ ਗਲਾਸ ਨੇ ਜਿਨ੍ਹਾਂ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਇਆ ਸੀਗਾ। ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੀਆਂ ਨੇ ਤੇ ਉਹਨਾਂ ਮਹਾਨ ਪਵਿੱਤਰ ਗਲਾਸਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ।
ਦਿਨੋਂ ਦਿਨ ਦੀਵਾਨ ਸਜਾਏ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਅੱਗੇ ਤੇ ਗਰਮ ਦੁੱਧ ਦੀ ਸੇਵਾ ਕੀਤੀ ਜਾਂਦੀ ਹੈ ਤੇ ਸੰਗਤਾਂ ਕਿੰਨੀ ਕੁ ਸ਼ਰਧਾ ਪੂਰਵਕ ਫਤਿਹਗੜ੍ਹ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ?
ਮੈਂ ਸਮਝਦਾ ਸੰਗਤਾਂ ਦੇ ਸ਼ਰਧਾ ਦਾ ਤਾਂ ਕੋਈ ਟਿਕਾਣਾ ਨਹੀਂ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ। ਮੈਂ ਇਹ ਗੱਲ ਜਿਹੜਾ ਪਿਛਲੇ ਸਮੇਂ ਅਸੀਂ ਆਪਣੇ ਟਰਸਟ ਵੱਲੋਂ, ਗੁਰਦੁਆਰੇ ਵੱਲੋਂ ਸੰਗਤਾਂ ਦੇ ਰਹਿਣ ਵਾਸਤੇ, ਸੰਗਤਾਂ ਦੀ ਵਾਸਤੇ ਲੰਗਰ, ਪਿਛਲੇ ਸਮੇਂ ਲੰਗਰ, ਦੁੱਧ ਦਾ ਲੰਗਰ ਜਿਹੜਾ ਅਟੁੱਟ ਲਗਾਤਾਰ ਵਰਤਦਾ ਜਾ ਰਿਹਾ, ਉਹਦੇ ਵਾਸਤੇ ਅਸੀਂ ਵਿਸ਼ੇਸ਼ ਉਪਰਾਲੇ ਕੀਤੇ ਹੁੰਦੇ ਆ ਸਾਡੇ।
ਤੇ ਹੋਰ ਅਗਲੇ ਭਵਿੱਖ ਦੇ ਵਿੱਚ ਕੀ ਤੁਸੀਂ ਪ੍ਰੋਗਰਾਮ ਉਲੀਕੇ ਨੇ ਜੀ?
ਅਸੀਂ ਸਭ ਤੋਂ ਮੇਨ ਭਵਿੱਖ ਤੇ ਸਾਡਾ ਇਹ ਆ ਕਿ ਸਾਡੀ ਜਿਹੜੀ ਜਿੱਥੇ ਸਾਡੀ ਕਮਿਊਨਿਟੀ ਦੀ ਆਸ ਆ, ਉੱਥੇ ਲੋਕਾਂ ਦੀ ਬਹੁਤ ਵੱਡੀ ਆਸਥਾ ਵਾ ਕਿ ਇੰਨੀ ਵੱਡੀ ਮਹਾਨ ਕੁਰਬਾਨੀ ਜੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਸਾਨੀ ਨਹੀਂ ਹੋ ਸਕਦਾ, ਲੇਕਿਨ ਉਹਨਾਂ ਦੇ ਸੇਵਕ ਜਿਹੜੇ ਬਾਬਾ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਕੀਤੀ ਸੀ, ਉਸ ਸੇਵਾ ਦੇ ਬਦਲੇ, ਸੇਵਾ ਕਹਿ ਦੇਣਾ ਕਿ ਦੁੱਧ ਛਕਾਇਆ ਜੀ, ਉਸ ਦੁੱਧ ਦੀ ਸੇਵਾ ਕਿੰਨੀ ਕੀਮਤ ਚੁਕਾਉਣੀ ਪਈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਆਪਣੇ 4.5 ਸਾਲ ਦਾ ਬੱਚਾ, ਉਹਨਾਂ ਦੀ ਬਜ਼ੁਰਗ ਮਾਤਾ, ਧਰਮ ਪਤਨੀ ਤੇ ਖੁਦ ਆਪ ਉਹ ਕੁਲਹਾੜੀ 'ਚ ਪੀੜ ਕੇ, ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਉਸ ਮਹਾਨ ਸ਼ਹੀਦ ਦੀ ਦੁੱਧ ਪਿਲਾਉਣ ਦੀ ਕੀਮਤ ਆ। ਮੈਂ ਕਹਿੰਦਾ ਦੁਨੀਆ ਦੇ ਵਿੱਚ ਐਸੀ ਕਿਤੇ ਮਿਸਾਲ ਨਹੀਂ ਹੋ ਸਕਦੀ। ਇੰਨਾ ਕੀਮਤੀ ਦੁੱਧ ਕੋਈ ਦੁਨੀਆ 'ਚ ਕੋਈ ਵੇਖਿਆ ਨਹੀਂ ਹੋਣਾ ਕਿ ਜਿਹੜੇ ਦੁੱਧ ਦੀ ਖਾਤਰ ਇੰਨੀਆਂ ਵੱਡੀਆਂ ਜਾਨਾਂ ਦੇਣੀਆਂ।